23 ਸੈਕਿੰਡ 66 ਪੁਆਇੰਟ ਆ ਬਾਈ ਜੀ, 23:66। ਇਹ ਪਰਲੇ ਪਾਸੇ ਜਿਹੜਾ ਬੱਚਾ ਭੱਜਿਆ ਬਾਈ ਜੀ, ਇਹ ਬੱਗੇ ਹੋਣਾਂ ਦਾ, ਸਮਾਣੇ ਵਾਲਿਆਂ ਦਾ, ਮਨਦੀਪ ਹੋਣਾਂ ਦਾ, ਇਹ ਬਿੱਲੇ ਹੋਣਾਂ ਦਾ, ਇਹ ਤਾਰੇ ਦੌਧਰ ਹੋਣਾਂ ਦਾ, ਚੈਨੀ ਹੋਣਾਂ ਦਾ, ਬੱਗੇ ਸਮਾਣੇ ਹੋਣਾਂ ਦਾ ਪਰਲੇ ਪਾਸੇ ਭੱਜਿਆ ਵਾ ਤੇ ਹਰਵਿੰਦਰ ਸਮਾਣਾ, ਤਾਰਾ ਦੌਧਰ। ਉਰਲੇ ਪਾਸੇ ਬਾਈ ਜੀ ਬੱਚਾ ਭੱਜਿਆ ਵਾ, ਮੂਹਰੇ ਜੱਟ ਖਾੜਕੂ ਖੜਾ। ਜਿਹੜੇ ਮੈਂ ਤੁਹਾਨੂੰ ਗੱਲ ਕਰਦਾ ਸੀਗਾ ਵੀ ਤੁਹਾਡੇ ਪਿੰਡ ਵਾਲੇ ਨਾਲ ਚਮਕੌਰ ਹੋਣੀ, ਅਮਰਤ ਹੋਣੀ। 23 ਸੈਕਿੰਡ 19 ਪੁਆਇੰਟ ਆ ਬਾਈ ਜੀ ਸਮਾਂ, 23:19। ਇਹ ਉਰਲੇ ਪਾਸੇ ਬਾਜੀ ਭੱਜ ਗਿਆ। ਇਹ ਧਰੂ ਦੌਧਰ ਦਾ, ਅਮਰਤ ਦੌਧਰ, ਸਿੰਮਾ ਦੌਧਰ। ਇਹ ਬਾਈ ਜੀ ਗੋਲਾ ਝੋਲਦਾ, ਅਵਤਾਰ ਮਹਿਲ ਕਲਾਂ, ਕਮਲ ਹਮਾਂਜੂਪੁਰ ਕੈਨੇਡਾ, ਯਾਦੀ ਵਜ਼ੀਰਾ ਵਜ਼ੀਰਾਬਾਦ। ਪਰਲੇ ਪਾਸੇ ਬਾਈ ਜੀ ਭੱਜ ਗਿਆ ਗੇਲਾ ਸਿੰਘ ਮਾਜਰੀ। ਲੋ ਬਾਈ ਜੀ, ਜਾਨ ਜਾਨ ਬੰਗਾਂ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ, ਇਹਨਾਂ ਦੇ ਨਾਂ ਦੱਸਣ ਵਾਲੀ ਗੱਲ ਨਹੀਂ। 22 ਸੈਕਿੰਡ 91 ਪੁਆਇੰਟ ਬਾਈ ਜੀ ਸਮਾਂ, 22:91। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜੀ ਆ। ਇਹ ਨੈਬ ਸਿੰਘ ਲੰਬੜਦਾਰ ਰਾਮਪੁਰ, ਗੋਲਡੀ ਰਾਮਪੁਰ, ਬੇਅੰਤ ਮਹੇਰਨਾ, ਸਤਵੰਤ ਮਹੇਰਨਾ। ਪਰਲੇ ਪਾਸੇ ਚੈਂਪੀਅਨ ਬੱਚਾ ਮੋਟਰਸਾਈਕਲਾਂ ਦਾ ਜੇਤੂ ਭੱਜਿਆ ਤੇ ਉਰਲੇ ਪਾਸੇ ਵੱਡਾ ਬ੍ਰਾਂਡ ਆ ਬਚਨ ਸਿੰਘ ਢੰਡਾਰੀ, ਤਾ ਢੰਡਾਰੀ, ਬੱਬੀ ਢੰਡਾਰੀ, ਪ੍ਰਹਲਾਦ ਹੋਣੀ, ਚੌਧਰੀ ਖੰਨਾ, ਛਿੰਦਾ ਕਢਾਣੀ।